ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਪੋਸਟ ਪਾਉਣ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਹਾਂ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਦਾ ਸਟੈਂਡ ਭ੍ਰਿਸ਼ਟਾਚਾਰ ਦੇ ਖਿਲਾਫ ਕਲੀਅਰ ਹੈ, ਜਾਣੀ ਕਿ ਜਿਸ ਦਿਨ ਤੋਂ ਉਹਨੇ ਸਹੁੰ ਚੱਕੀ ਹੈ ਉਸ ਦਿਨ ਤੋਂ ਕਰਪਸ਼ਨ ਦੇ ਖਿਲਾਫ ਉਹਦਾ ਸਟੈਂਡ ਆ ਜਿਹੜਾ ਬੜਾ ਸਪਸ਼ਟ ਹੈ। ਹੁਣ ਉਹਨੇ ਤਾਂ ਆਪਣਾ ਸਟੈਂਡ ਜਿਹੜਾ ਸਪਸ਼ਟ ਕਰਤਾ ਵੀ ਕਿੱਥੋਂ ਤੱਕ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ। ਬਹੁਤ ਵਾਰੀ ਉਹਨੇ ਆਪਦੇ ਭਾਸ਼ਣ ਦੇ ਵਿੱਚ ਆਖਿਆ ਵੀ ਇੱਕ ਰੁਪਈਏ ਦਾ ਜਿਹੜਾ ਦੋਸ਼ ਆ ਮੇਰੇ ਤੇ ਨਹੀਂ ਲਿਆ ਸਕਦਾ ਕੋਈ, ਜਾਣੀ ਕਿ ਉਹਦਾ ਬੜਾ ਸਟੈਂਡ ਆ ਜਿਹੜਾ ਲੋਕਾਂ ਨੂੰ ਸਪਸ਼ਟ ਕਰਤਾ ਵੀ ਮੈਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ। ਪਰ ਹੁਣ ਸਵਾਲ ਆ ਗਿਆ ਲੋਕਾਂ ਤੇ, ਜਿਹੜੇ ਪਹਿਲਾਂ ਇਹ ਕਹਿੰਦੇ ਸੀ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋਣਾ ਚਾਹੀਦਾ, ਹੁਣ ਮੁੱਖ ਮੰਤਰੀ ਨੇ ਤਾਂ ਕਲੀਅਰ ਕਰਤਾ ਵੀ ਤੁਸੀਂ ਮੇਰਾ ਸਾਥ ਦਿਓ। ਹੁਣ ਜਿਹੜੇ ਉਹਨਾਂ ਦੇ ਪੇਂਡੂ ਖੇਤਰ ਦੇ ਲੀਡਰ ਹੈ, ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਆ, ਜਿਹੜੇ ਪੇਂਡੂ ਖੇਤਰ ਦੇ ਵਿੱਚ ਪਾਰਟੀ ਦੀ ਅਗਵਾਈ ਕਰਦੇ ਆ, ਚਾਹੇ ਉਹ ਅਹੁਦੇਦਾਰ ਆ ਪਿੰਡਾਂ ਦੇ, ਹੁਣ ਉਹਨਾਂ ਨੇ ਸਟੈਂਡ ਲੈਣਾ ਪੇਂਡੂ ਖੇਤਰ ਦੇ ਵਿੱਚ ਵੀ ਅਸੀਂ ਆਪਣੇ ਪਿੰਡਾਂ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ, ਮੁੱਖ ਮੰਤਰੀ ਦਾ ਹੁਕਮ ਹੈ, ਮੁੱਖ ਮੰਤਰੀ ਦਾ ਐਲਾਨ ਹੈ। ਹੁਣ ਜੇ ਉਹਨੂੰ ਪਿੰਡਾਂ ਦੇ ਵਿੱਚੋਂ ਸਹਿਯੋਗ ਨਹੀਂ ਮਿਲੂਗਾ ਮੁੱਖ ਮੰਤਰੀ ਨੂੰ, ਤਾਂ ਫਿਰ ਇਹਦੇ ਵਿੱਚ ਹੁਣ ਮੁੱਖ ਮੰਤਰੀ ਦਾ ਕੀ ਦੋਸ਼ ਹੈ? ਜਿਵੇਂ ਹੁਣ ਪਿਛਲੇ ਦਿਨੀ ਨਰੇਗਾ ਪਿੰਡ ਬਹਿਲ ਕਲਾਂ ਦੇ ਵਿੱਚ ਚੱਲੀ ਸੀਗੀ, ਤਾਂ ਪਿਛਲੇ ਲੰਮੇ ਸਮੇਂ ਦੀ ਨਰੇਗਾ ਸੂਏ ਤੇ ਚੱਲਦੀ ਸੀ ਤੇ ਜਿਹੜੀ ਮਿੱਟੀ ਉਹ ਵਿੱਚ ਹੀ ਕਰ ਦਿੰਦੇ ਸੀ। ਹੁਣ ਕਿੰਨੀ ਕਿੰਨੀ ਮਿੱਟੀ ਸੂਏ ਦੇ ਵਿੱਚ ਪਈ ਹੈ। ਜੇ ਮਤਲਬ ਵੀ ਪਿੰਡ ਬਹਿਲ ਕਲਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ, ਉਹ ਮਤਲਬ ਵੀ ਇੱਕ ਮੁੱਖ ਮੰਤਰੀ ਕੋਲੇ ਪਹੁੰਚ ਕਰਨ ਵੀ ਭਾਈ ਸਾਡੇ ਪਿੰਡ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਨਰੇਗਾ ਚੱਲਦੀ ਰਹੀ ਤੇ ਜਿਹੜੀ ਮਿੱਟੀ ਆ ਵੀ ਇੰਨੀ ਕਿੱਥੋਂ ਆਈ, ਇਹ ਸਵਾਲ ਹੈ। ਜੇ ਤੁਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਤਾਂ ਤੁਹਾਨੂੰ ਪੇਂਡੂ ਖੇਤਰ ਦੇ ਲੋਕਾਂ ਦੇ ਖਿਲਾਫ ਵੀ ਬੋਲਣਾ ਪੈਣਾ ਜਿਹੜੇ ਭ੍ਰਿਸ਼ਟਾਚਾਰ ਕਰਦੇ ਹਨ, ਕਿਉਂਕਿ ਉਹ ਪਾਣੀ ਛੱਡ ਦਿੰਦੇ ਆ, ਪਾਣੀ ਦੇ ਥੱਲੇ ਮਿੱਟੀ ਦੱਬ ਜਾਂਦੀ ਹੈ। ਜਾਣੀ ਕਿ ਉਹਨੇ ਵੱਡੇ ਵੱਡੇ ਲੀਡਰ ਜਦੋਂ ਫੜ ਲਏ ਤਾਂ ਇਹ ਵੀ ਇੱਕ ਕਰਪਸ਼ਨ ਹੈ। ਵੇਖੋ, ਜਿਹੜੀ ਸਫਾਈ ਹੁੰਦੀ ਹੈ ਉਹ ਪੂਰੀ ਤਰ੍ਹਾਂ ਸੂਏ ਦੀ ਹੁੰਦੀ ਹੈ, ਵਧੀਆ ਸਫਾਈ ਹੁੰਦੀ ਹੈ। ਜੇ ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਬੋਲਾਂਗੇ ਨਹੀਂ, ਸਾਡੇ ਨੱਕ ਥੱਲੇ ਪਿੰਡਾਂ ਵਿੱਚ ਸਭ ਕੁਝ ਹੋਈ ਜਾਂਦਾ ਤੇ ਅਸੀਂ ਦੋਸ਼ ਮੁੱਖ ਮੰਤਰੀ ਨੂੰ ਦੇਈ ਜਾਂਦੇ ਹਾਂ। ਅਸੀਂ ਬੜੇ ਲੰਮੇ ਸਮੇਂ ਤੋਂ ਸਾਡਾ ਵੀ ਸਟੈਂਡ ਕਲੀਅਰ ਹੈ ਕਿ ਅਸੀਂ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਹੈ, ਪਰ ਜਿੰਨਾ ਸਟੈਂਡ ਮੁੱਖ ਮੰਤਰੀ ਦਾ ਕਲੀਅਰ ਹੈ ਤੇ ਜਿੰਨਾ ਸਾਡਾ ਪਿਛਲੇ ਵੀਹ ਸਾਲਾਂ ਤੋਂ ਭ੍ਰਿਸ਼ਟਾਚਾਰ ਦੇ ਸਟੈਂਡ ਕਲੀਅਰ ਹੈ, ਲੋਕਾਂ ਦਾ ਇੰਨਾ ਸਟੈਂਡ ਕਲੀਅਰ ਨਹੀਂ। ਅਸੀਂ ਉਸ ਦਿਨ ਸੂਏ ਤੇ ਗਏ, ਪੁਲ ਉਵੇਂ ਮਿੱਟੀ ਨਾਲ ਭਰਿਆ ਪਿਆ ਸੀ, ਸੂਆ ਉਵੇਂ ਮਿੱਟੀ ਨਾਲ ਭਰਿਆ ਪਿਆ ਸੀ, ਅਸੀਂ ਉੱਥੇ ਗਏ, ਪਰ ਜਿਹੜੇ ਪੇਂਡੂ ਖੇਤਰ ਦੇ ਆਮ ਆਦਮੀ ਪਾਰਟੀ ਦੇ ਲੀਡਰ ਹੈ ਉਹ ਉਹਨਾਂ ਨੂੰ ਦਿਸ ਰਿਹਾ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਚੁੱਪ ਹੋ ਜਾਂਦੇ ਆ, ਕਿਉਂਕਿ ਪਿੰਡ ਦੇ ਵਿੱਚ ਆਰਾਮ ਨਾਲ ਬੈਠੇ ਰਹਿੰਦੇ, ਚਲ ਆਪ ਜਿਹੜਾ ਕੁਝ ਹੋਈ ਜਾਂਦਾ ਆਪਾਂ ਕੀ ਲੈਣਾ। ਪਿੰਡ ਤੁਸੀਂ ਸਾਹਮਣੇ ਹੈ, ਪਿੰਡ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਉਣੀ ਹੈ। ਜਿਹੜੇ ਲੋਕ ਮਾੜੇ ਕੰਮ ਕਰਦੇ ਆ ਪਿੰਡ ਦੇ ਵਿੱਚ, ਜਿਹੜੀ ਪਾਰਟੀ ਦੀ ਸਰਕਾਰ ਆ, ਜੇ ਉਹ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਚਾਹੁੰਦੀ ਤਾਂ ਬੇੜਾ ਤੁਹਾਨੂੰ ਵੀ ਚੱਕਣਾ ਪੈਣਾ। ਹੁਣ ਮੁੱਖ ਮੰਤਰੀ ਤਾਂ ਚੰਡੀਗੜ੍ਹ ਬੈਠਾ, ਉਹਨੇ ਤਾਂ ਐਲਾਨ ਕਰਤਾ ਵੀ ਫੜਾਓ ਭਾਈ, ਹਲਕੇ ਦੇ ਐਮਐਲਏ ਦੀ ਡਿਊਟੀ ਬਣਦੀ, ਜਿੰਨੇ ਉਹਨਾਂ ਦੇ ਹਲਕੇ ਦੇ ਵਿੱਚ ਚੇਅਰਮੈਨ ਚਾਹੇ ਕੋਈ ਵੀ ਹੈ, ਉਹਨਾਂ ਦਾ ਫਰਜ਼ ਬਣਦਾ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ, ਤਾਂ ਤੁਹਾਨੂੰ ਖੜੇ ਹੋਣਾ ਪੈਣਾ। ਜਦੋਂ ਹੁਣ ਨਰੇਗਾ ਚੱਲੂਗੀ, ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਸਟੈਂਡ ਕਲੀਅਰ ਕਰਨ ਵੀ ਇਹਨੂੰ ਚੰਗੀ ਤਰ੍ਹਾਂ ਸਫਾਈ ਲਾਉਣੀ ਹੈ, ਕਿਸੇ ਨੂੰ ਬਹਿ ਕੇ ਦਿਹਾੜੀ ਨਾ ਲੈਣ ਦੇਣ, ਜਾਣੀ ਕਿ ਸਟੈਂਡ ਆਪਣਾ ਵੀ ਕਲੀਅਰ ਕਰਨਾ ਪੈਣਾ। ਪਰ ਤੁਸੀਂ ਤਾਂ ਸੱਜਣੋ ਚੁੱਪ ਬੈਠੇ ਐ, ਤੁਹਾਨੂੰ ਵੀ ਮਤਲਬ ਸਟੈਂਡ ਕਲੀਅਰ ਕਰਨਾ ਪੈਣਾ ਨਾ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ। ਤਾਂ ਇੰਨਾ ਕੁਝ ਕਹਿੰਦੇ, ਜੇ ਸਾਤੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਪਿੰਡਾਂ ਵਾਲਿਆਂ ਨੂੰ ਅਸੀਂ ਲੀਡਰਾਂ ਨੂੰ ਕਹਿੰਦੇ ਆਮ ਆਦਮੀ ਪਾਰਟੀ ਦਿਆਂ ਨੂੰ ਵੀ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਹੁਣ ਜਾਗ ਪਓ ਤੁਸੀਂ। ਮੁੱਖ ਮੰਤਰੀ ਦਾ ਸਟੈਂਡ ਜਿਹੜਾ ਕਲੀਅਰ ਹੈ, ਤੁਸੀਂ ਵੀ ਆਪਦਾ ਸਟੈਂਡ ਕਲੀਅਰ ਕਰ ਦਿਓ। ਅਸੀਂ ਤਾਂ ਕਰਤਾ, ਅਸੀਂ ਤਾਂ ਯੁੱਧ ਲੱਗਿਆ ਹੋਇਆ ਸਾਡਾ ਤਾਂ ਤਾਂ ਤੁਸੀਂ ਵੀ ਮਤਲਬ ਸਾਹਮਣੇ ਆਓ ਮੈਦਾਨੀ ਅਖਾੜੇ ਦੇ ਵਿੱਚ ਕਿ ਆਪਾਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਈਏ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।